ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewal ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਗਾ। ਸਾਹਮਣੇ ਜਿਹੜੀਆਂ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਇਹ ਦੋਨੇ ਗਾਵਾਂ ਵਿਕਾਊ ਨੇ ਤੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਤੇ ਘਰ ਦੀਆਂ ਗਾਵਾਂ ਨੇ। ਜਿਹੜੀ ਤੁਸੀਂ ਆ ਪਹਿਲੇ ਨੰਬਰ ਤੇ ਗਾਂ ਦੇਖੀ ਆਗੀ, ਇਹਨੇ ਪਹਿਲੇ ਸੂਏ ਸੂਣਾ ਗਾ। ਜਿਹੜੀ ਆ ਦੂਜੇ ਨੰਬਰ ਤੇ ਦੇਖ ਰਹੇ ਹੋ, ਇਹ ਦੂਜੇ ਦੂਜੇ ਸੂਏ ਸੂਣਾ ਗਾ। ਪਹਿਲੇ ਨੰਬਰ ਵਾਲੀ ਗਾਂ ਦੋ ਦੰਦ ਆ ਗਈ ਤੇ ਦੂਜੇ ਨੰਬਰ ਵਾਲੀ ਗਾਂ ਚਾਰ ਦੰਦ ਆ ਗਈ। ਤੇ ਪਹਿਲੇ ਨੰਬਰ ਵਾਲੀ ਦੇ 4 ਕੁ ਦਿਨ ਬਾਕੀ ਨੇ ਦਿਨ ਪੂਰੇ ਹੋਣ 'ਚ, ਦੂਜੇ ਨੰਬਰ ਵਾਲੀ ਗਾਂ ਦੇ 10 ਦਿਨ ਬਾਕੀ ਨੇ ਸੂਣ ਦੇ ਵਿੱਚ, ਦਿਨ ਪੂਰੇ ਹੋਣ ਦੇ ਵਿੱਚ। ਬਾਕੀ ਅੱਗੇ ਪਿੱਛੇ ਦਿਨ ਲੈ ਸਕਦੇ ਨੇ, ਗਰਮੀ ਆ। ਬਾਕੀ ਪਿਓਰ HF ਨਸਲ ਦੀਆਂ ਗਾਵਾਂ ਨੇ ਤੇ ਆਪ ਵੀ ਇਹ ਚੰਗੇ ਸੀਮਨ ਦੀਆਂ ਨੇ। ਲਕਸ਼ਮੀ ਡੇਅਰੀ ਫਾਰਮ ਵਾਲੇ ਹੰਟਰ ਬੁੱਲ ਦੀਆਂ ਦੋਨੇ ਗਾਵਾਂ ਨੇ, ਚੰਗਾ ਸੀਮਨ ਆ ਦੋਨਾਂ ਦਾ। ਤੇ ਜਿਹੜਾ ਅੱਗੇ ਸੀਮਨ ਲੱਗਿਆ ਆਪਾਂ ਜਾ ਕਨਫਰਮ ਕਰ ਲਾਂਗੇ ਤੇ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ ਵੀ ਕਿੰਨਾ ਇਹਨਾਂ ਦੀ ਮਾਵਾਂ ਦਾ ਦੁੱਧ ਸੀਗਾ। ਤੇ ਮਾਂ ਵੀ ਮੈਨੂੰ ਲੱਗਦਾ ਬਾਈ ਹੋਣਾਂ ਕੋਲ ਹੀ ਖੜੀ ਆ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਪਿਛਲੇ ਪਾਸੇ ਖੜੀ ਆ ਗਈ ਤੇ ਉਹ ਸਰਕਾਰੀ ਸੀਮਨ ਦੀ ਆ ਗਈ। ਬਾਕੀ ਸਾਰੀ ਗੱਲਬਾਤ ਅੱਜ ਤੁਹਾਨੂੰ ਬਾਈ ਨਾਲ ਕਰਵਾਉਣੇ ਆ, ਸਾਰੀ ਡਿਟੇਲ ਲੈ ਕੇ ਦਿੰਨੇ ਆ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇ ਇਦਾਂ ਹੀ ਕਿਸੇ ਵੀਰ ਨੇ ਆਪਣੇ ਵਿਕਾਊ ਪਸ਼ੂ ਦੀ ਵੀਡੀਓ ਬਣਵਾਉਣੀ ਆ ਤਾਂ ਉਹ ਆਪਣੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਡੀ ਵੀਡੀਓ ਕਰ ਜਾਂਗੇ। ਤੇ ਆਜੋ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਫੁੱਲ ਡਿਟੇਲ, ਨੰਬਰ ਸਾਰਾ ਕੁਝ ਲੈ ਕੇ ਦਿੰਨੇ ਆ ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਜਿਹੜੇ ਵੀਰਾਂ ਨੂੰ ਵਧੀਆ ਲੱਗੀ ਵੀਡੀਓ, ਉਹ ਕਮੈਂਟ ਜ਼ਰੂਰ ਕਰ ਦਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਆਪਾਂ ਕਰੀਏ ਗੱਲਬਾਤ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਗੁਰਜੰਟ ਸਿੰਘ ਜੀ।
ਠੀਕ ਹੈ ਜੀ। ਤੇ ਜਿਹੜੀਆਂ ਬਾਈ ਆਪਾਂ ਇਹ ਵਹਿੜਾਂ ਵੇਚਣ ਲੱਗੇ ਆਂਗੇ, ਆਪਣੇ ਘਰ ਦੀਆਂ ਹੀ ਆ ਨਾ?
ਹਾਂਜੀ। ਹਾਂਜੀ, ਘਰ ਦੀਆਂ।
ਠੀਕ ਹੈ, ਤੇ ਆਪਾਂ ਉਰਲੀ ਵਹਿੜ ਤੋਂ ਸ਼ੁਰੂ ਕਰ ਲਈਏ।
ਅੱਛਾ ਜੀ।
ਇਹਨੇ ਪਹਿਲੇ ਸੂਏ ਸੂਣਾ?
ਹਾਂ, ਪਹਿਲੇ ਸੂਏ।
ਠੀਕ ਹੈ, ਮੂੰਹੋਂ ਦੋ ਦੰਦ ਆ ਨਾ?
ਹਾਂਜੀ।
ਉਹ ਆਪਾਂ ਦੇਖ ਲਏ ਸੀਗੇ। ਠੀਕ ਹੈ, ਤੇ ਇਹਦੀ ਮਾਂ ਦਾ ਬਾਈ ਕਿੰਨਾ ਦੁੱਧ ਹੈਗਾ?
26 ਕਿਲੋ।
26 ਕਿਲੋ ਮਾਂ ਦਾ ਦੁੱਧ ਹੈਗਾ। ਠੀਕ ਹੈ, ਤੇ ਜਿਹੜੀ ਦੂਜੀ ਵਹਿੜ ਹੈਗੀ, ਇੱਕੋ ਮਾਂ ਦੀਆਂ ਹੀ ਆ ਇਹ?
ਹਾਂ, ਇੱਕੋ ਮਾਂ ਦੀਆਂ।
ਦੋਵੇਂ ਹੈ ਨਾ?
ਹਾਂਜੀ।
ਠੀਕ ਹੈ, ਤੇ ਮਾਂ ਆਪਣੇ ਕੋਲ ਹੀ ਖੜੀ ਆ ਨਾ?
ਹਾਂਜੀ।
ਠੀਕ ਹੈ ਦੋਸਤੋ, ਮਾਂ ਬਾਈਆਂ ਦੇ ਕੋਲ ਹੀ ਖੜੀ ਹੈਗੀ, ਤੁਹਾਨੂੰ ਆਪਾਂ ਮਾੜੀ ਜਿਹੀ ਝਲਕ ਮਰਾ ਦਿੰਨੇ ਆਗੇ। ਉਧਰ ਖੜੀ ਹੈਗੀ, ਉਹ ਵੀ ਸਰਕਾਰੀ ਸੀਮਨ ਦੀ ਆ, ETT ਦੇ ਸੀਮਨ ਦੀ ਹੈਗੀ ਤੇ ਵਧੀਆ ਦੁੱਧ ਦਿੰਦੀ ਆ। ਤੇ ਆਪ ਇਹ ਕਿਹੜੇ ਸੀਮਨ ਦੀਆਂ ਪਤਾ?
ਵੀ ਮੈਨੂੰ ਡਾਕਟਰ ਨੇ ਭਰਿਆ ਹੀ ਹੈ, ਵਧੀਆ ਬੰਦੇ।
ਠੀਕ ਆ, ਉਹ ਬਾਈਆਂ ਨੂੰ ਪਤਾ ਨਹੀਂ ਹੈਗਾ ਦੋਸਤੋ, ਵੈਸੇ ਮੈਂ ਕਨਫਰਮ ਕਰ ਲਿਆ ਸੀਗਾ। ਦੋਵੇਂ ਹੰਟਰ ਬੁੱਲ ਦੀਆਂ ਗੀਆਂ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ, ਤੇ ਕਈ ਵਾਰੀ ਚਲੋ ਬਾਈਆਂ ਨੂੰ ਧਿਆਨ 'ਚ ਨਹੀਂ ਆਉਂਦਾਗਾ। ਦੋਵੇਂ ਹੰਟਰ ਬੁੱਲ ਦੀਆਂ ਗੀਆਂ।
ਰੇਟ ਆਪਾਂ ਬਾਈ ਕਿੰਨਾ ਕਰਦੇ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਹੋ ਜਾਊਗਾ। ਠੀਕ ਹੈ, ਤੇ ਇਹਨੂੰ ਖੋਲ ਕੇ ਗੇੜਾ ਦਵਾ ਦਿਓ। ਰੇਟ ਆ ਜਿਹੜਾ ਦੋਸਤੋ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ ਦੋਵਾਂ ਵਹਿੜਾਂ ਦਾ। ਇਹ ਕਿਸੇ ਨੇ ਇਕੱਠੀਆਂ ਖਰੀਦਣੀਆਂ ਜਾਂ ਕਈ ਵਾਰੀ ਕਿਸੇ ਨੇ ਕੱਲੀ ਕੱਲੀ ਖਰੀਦਣੀ ਆ। ਤੇ ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ, ਤਿਆਰੀ ਚੰਗੀ ਆ, ਚੰਗੀ ਸੰਭੀ ਪਲੀ ਹੈਗੀ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਲੱਤਾਂ ਚੌੜੀਆਂ ਕਰ ਕਰ ਤੁਰਦੀ ਹੈ, ਤੁਸੀਂ ਦੇਖ ਸਕਦੇ ਹੋ। ਪੂਰਾ ਠੋਸ ਹਵਾਨਾ, ਕੋਈ ਲਮਕਵਾਂ ਹਵਾਨਾ ਨਹੀਂ ਹੈਗਾ ਗਾ। ਤੇ ਸਪੇਸ ਬਹੁਤ ਆ ਥਣਾਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਮੂਹਰ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ। ਬਾਕੀ ਮੁੱਠੀ ਦੀ ਚਵਾਈ ਵਾਲੇ ਥਣ ਕੱਢੂਗੀ, ਬਹੁਤ ਵਧੀਆ। ਦੇਖੋ, ਤਿਆਰੀ ਬਹੁਤ ਚੰਗੀ ਹੈਗੀ। ਮਸ਼ੀਨੀ ਚਵਾਈ ਤੇ ਵੀ ਤੁਸੀਂ ਚੋ ਸਕਦੇ ਹੋ ਤੇ ਹੱਥੀਂ ਵੀ ਚੋ ਸਕਦੇ ਹੋ। ਮੂਹਰ ਨੂੰ ਅਗਾੜੀ ਦੇਖ ਸਕਦੇ ਹੋ, ਮੂਹਰ ਨੂੰ ਵੀ ਬਹੁਤ ਹੈਗੀ, ਸਪੇਸ ਬਹੁਤ ਹੈਗੀ। ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਬਾਕੀ ਦੁਬਾਰੇ ਤੁਸੀਂ ਫੇਰ ਦੇਖ ਸਕਦੇ ਹੋ ਬੈਕ ਸਾਈਡ ਤੋਂ। ਅਡਰ ਬਹੁਤ ਚੰਗਾ ਇਹਨੇ ਤਿਆਰ ਕਰਿਆ। ਬਾਕੀ ਜੇ ਕੁਛ ਕੁ ਦਿਨ ਲੈ ਕੇ ਜਾਂਦੀ ਆ ਤਾਂ ਅਡਰ ਇਹਨੇ ਹੋਰ ਤਿਆਰ ਕਰ ਲੈਣਾ, ਇਹਨੂੰ ਤੁਰਨਾ ਔਖਾ ਹੋ ਜਾਊਗਾ। ਤੇ ਕਿੰਨੇ ਕੁ ਦਿਨ ਰਹਿੰਦੇ ਆ ਬਈ ਇਹਦੇ?
ਇਹਦੇ ਹੁਣ 8-9 ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
ਠੀਕ ਹੈ, ਮਤਲਬ ਪਏ ਆ ਮਤਲਬ 3-4 ਕੁ ਦਿਨ ਹਨਾ?
ਹਾਂ, 3-4 ਦਿਨ ਪਏ।
ਠੀਕ ਆ। ਤੇ ਹੁਣ ਆਪਾਂ ਇੱਧਰ ਦੂਜੇ ਨੰਬਰ ਵਾਲੀ ਦੀ ਗੱਲ ਕਰ ਲਈਏ, ਇਹਨੇ ਦੂਜੇ ਸੂਏ ਸੂਣਾ?
ਹਾਂ, ਦੂਜੇ ਸੂਏ।
ਠੀਕ ਹੈ, ਇੱਧਰ ਮੂਹਰੇ ਆ ਜਾਓ। ਇਹਦੇ ਕਿੰਨੇ ਕੁ ਦਿਨ ਪਏ ਆ?
ਇਹਦੇ ਹੋਣਗੇ 10-12 ਦਿਨ।
10-12 ਦਿਨ ਇਹਦੇ ਪਏ ਆ ਹਜੇ। ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਕਿੰਨਾ ਦੁੱਧ ਕੱਢਿਆ ਨੇ?
19 ਕਿਲੋ।
ਪਹਿਲਾਂ ਵਾਲੇ ਸੂਏ ਦੇ ਵਿੱਚ 19 ਕਿਲੋ ਦੁੱਧ ਕੱਢਿਆ ਇਹਨੇ।
ਹਾਂ।
ਠੀਕ ਹੈ। ਤੇ ਇਸ ਵਾਰ ਫਿਰ ਉਮੀਦ ਕਿੰਨੀ ਕੁ ਹੈਗੀ?
ਇਹ ਤਾਂ ਹੁਣ ਪਰਮਾਤਮਾ ਨੂੰ ਪਤਾ।
ਠੀਕ ਹੈ, ਵੀ ਵਧੂਗੀ ਜਾਣੀ ਜਦੋਂ ਪਹਿਲੀ ਵਾਰ 19-20 ਦਿੱਤਾ ਹਨਾ।
ਹਾਂ।
ਠੀਕ ਆ, ਵੀ ਇੰਨਾ ਕੁ ਤਾਂ ਮਤਲਬ 3-4 ਕਿਲੋ ਤਾਂ ਵਧੂਗੀ ਹਨਾ, ਬਾਕੀ ਸੇਵਾ ਤੇ ਹੁੰਦਾ ਹਨਾ। ਇਹਦਾ ਰੇਟ ਵੀ ਫੋਨ ਤੇ ਆ?
ਹਾਂ, ਫੋਨ।
ਠੀਕ ਆ, ਇਹਦਾ ਰੇਟ ਵੀ ਫੋਨ ਤੇ ਹੋ ਜੂਗਾ। ਚੋਣ ਚਾਣ ਚ ਕਿਵੇਂ ਰਹੀ ਆ ਇਹ?
ਚੋਣ ਤੇ ਠੀਕ ਹੈ।
ਵਧੀਆ ਰਹੀ ਆ। ਠੀਕ ਆ। ਤੇ ਦੁੱਧ ਲੰਮਾ ਸਮਾਂ ਦੇ ਗਈ ਸੀ?
ਹਾਂ, ਆਪ ਛੱਡੀ ਹੈ ਮਸਾਂ ਹੀ।
ਠੀਕ, ਠੀਕ ਆ। ਵੈਸੇ ਊਂ HF ਤਾਂ ਵੈਸੇ ਲੰਮਾ ਸਮਾਂ ਦੇ ਜਾਂਦੀਆਂ ਹੁੰਦੀਆਂ ਗੀਆਂ। ਠੀਕ ਆ। ਤੇ ਬਾਕੀ ਦੋਸਤੋ ਜਿਹੜਾ ਆਪਾਂ ਇਹਦੇ ਸੀਮਨ ਭੁੱਲ ਗਏ ਦੱਸਣਾ, ਜਿਹੜਾ ਇਹਦੇ ਪਹਿਲੀ ਵਹਿੜ ਦੇ ਸੀਮਨ ਲੱਗਿਆ ਵਾ ਉਹ ABS ਦੇ ਪਾਈਪਰ ਬੁੱਲ ਦਾ ਸੀਮਨ ਲੱਗਿਆ ਵਾ। ਸੀਮਨ ਬਹੁਤ ਚੰਗਾ, ਪੂਰਾ ਟੌਪ ਦਾ ਸੀਮਨ ਲੱਗਿਆ ਵਾ ABS ਦੇ ਪਾਈਪਰ ਬੁੱਲ ਦਾ। ਤੇ ਜਿਹੜਾ ਇਸ ਵਹਿੜ ਦੇ ਸੀਮਨ ਲੱਗਿਆ ਵਾ ਉਹ ਲੱਗਿਆ ਵਾ ਸਰਕਾਰੀ ਸੀਮਨ ETT ਦਾ, ਕਿਉਂਕਿ ਬਾਈਆਂ ਨੂੰ ਉਨੀ ਨੌਲੇਜ ਹੈ ਨਹੀਂ, ਉੱਤੇ ਲਿਖਿਆ ਵਾ ਸੀ, ਆਪਾਂ ਡਾਕਟਰ ਤੋਂ ਕਨਫਰਮ ਕਰਕੇ ਤੇ ਫੇਰ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ ਵੀ ਇਹਦੇ ਪਾਈਪਰ ਦਾ ਲੱਗਿਆ ਵਾ ABS ਦਾ, ਇਹਦੇ ਸਰਕਾਰੀ ਲੱਗਿਆ ਵਾ। ਤੇ ਸੀਮਨ ਦੋਨਾਂ ਦੇ ਪੂਰੇ ਚੰਗੇ ਟੌਪ ਦੇ ਸੀਮਨ, ਪੂਰੇ ਚੰਗੇ ਰਿਕਾਰਡ ਦੇ ਲੱਗੇ ਹੋਏ ਆ।
ਖੋਲ ਲਿਓ ਇਹਨੂੰ, ਇਹਦਾ ਵੀ ਆਪਾਂ ਗੇੜਾ ਦਵਾ ਦਿੰਨੇ ਆ। ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਇਹਦੇ ਤਕਰੀਬਨ 10-11 ਦਿਨ ਪਏ ਆ। ਮੈਂ ਇਹਦਾ ਵੀ ਦਿਨ ਇਹ ਹੋਰ ਲੈ ਜਾਊਗੀ, ਉੱਤੇ ਵੱਧ ਲੈ ਜਾਊਗੀ। ਤਿਆਰੀ ਇਹਨੇ ਵੀ ਸਟਾਰਟ ਕਰਤੀ ਹੈਗੀ ਤੇ ਚੰਗੀ ਸੰਭੀ ਬਲੀ ਹੈ ਵੀ। ਤੇ ਥਣ ਉਸ ਵੈੜ ਵਾਂਗੂ ਇਹਦੇ ਵੀ ਬਹੁਤ ਚੰਗੇ ਹੈਗੇ। ਮੈਂ ਦਾ ਵੀ ਲੇਵਾ ਮੂਹਰ ਨੂੰ ਵੀ ਚੰਗਾ ਕੱਢੂਗੀ ਤੇ ਬੈਕ ਨੂੰ ਵੀ, ਤੇ ਸਪੇਸ ਬਹੁਤ ਆ ਥਣਾਂ ਦੇ ਵਿੱਚ, ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਤੋਂ ਵੀ ਚੰਗੀ ਉਮੀਦ ਆ ਗਈ। ਪਹਿਲਾਂ ਵਾਲੇ ਸੂਏ ਦੇ ਵਿੱਚ 19-20 ਦੇ ਲਗਭਗ ਇਹਨੇ ਦੁੱਧ ਦਿੱਤਾ ਹੈਗਾ। ਤੇ ਬਾਕੀ ਤੁਸੀਂ ਆਪਦੀ ਸਮਝ ਵਰਤ ਸਕਦੇ ਹੋ ਵੀ ਦੂਜੇ ਸੂਏ ਕਿੰਨਾ ਦੁੱਧ ਦੇ ਦੂਗੀ, ਕਿਉਂਕਿ ਬਾਈਆਂ ਨੇ ਕਨਫਰਮ ਨਹੀਂ ਕਰਿਆ। ਅਗਲਾ ਆਪਦੀ ਸਮਝ ਦੇ ਨਾਲ ਲੈ ਜੇ। ਬਾਕੀ ਸੇਵਾ ਤੇ ਵੀ ਹੁੰਦਾ ਗਾਈਆਂ ਦਾ, ਜੇ ਆਪਾਂ ਸੇਵਾ ਕਰਾਂਗੇ ਤਾਂ ਦੁੱਧ ਵੱਧ ਵੀ ਦੇ ਦੇਣਗੀਆਂ, ਜੇ ਘੱਟ ਕਰਾਂਗੇ ਤਾਂ ਘੱਟ ਜਾਣਗੀਆਂ। ਤੇ ਬਾਕੀ ਵਹਿੜਾਂ ਦੋਨੇ ਹੀ ਚੰਗੀਆਂ, ਘਰੇਲੂ ਵਹਿੜਾਂ ਗੀਆਂ। ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਚੰਗੇ ਸੀਮਨ ਦੀਆਂ ਦੋਵੇਂ। ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ। ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਆ, ਤੋਰ ਕੇ ਦਿਖਾ ਦਾਂਗਾ। ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ। ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਉਹ ਤੁਸੀਂ ਕਰ ਸਕਦੇ ਹੋ।
ਓਏ ਹੀਰੇ ਠੰਡਾ ਵਾ ਕੇ ਲਿਆ।
ਆ ਕੇ ਤੁਸੀਂ ਤਸੱਲੀ ਕਰ ਲਿਓ ਤੇ ਫੋਨ ਤੇ ਵੀ ਤੁਸੀਂ ਪੁੱਛ ਸਕਦੇ ਹੋ, ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਹੈਗੀ। ਤੇ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਵਹਿੜਾਂ ਚੰਗੀਆਂ, ਸਾਫ਼ ਸੁਥਰੀਆਂ ਗੀਆਂ ਸਾਰੇ ਪੱਖਾਂ ਤੋਂ। ਬਾਕੀ ਪਾਸ ਤੁਸੀਂ ਕਰਨੇ ਆ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।